FCI ਫਰਾਕ ਮੰਤਰੀ ਪੱਲਾ ਜੋਸ਼ੀ ਜੀ ਨਾਲ ਮੀਟਿੰਗ ਸੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਪਰ ਹੁਣ ਕਿਉਂਕਿ 1 ਜੂਨ ਕਰ ਲਿਆ 15 ਦਿਨ ਘਟਾ ਲਏ ਤਾਂ ਮਤਲਬ ਚੋਨਾ ਪਹਿਲਾਂ ਤਾਂ ਸੀ ਉਹਨਾਂ ਨੂੰ ਇਹ ਕਿਹਾ ਕਿ ਇਸ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾ 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਕੁਛ ਕੁਛ ਕਰੇ ਜਾਵੇ ਆਰਤੀਆਂ ਦੇ ਪਿਛਲੀ ਵਾਰ ਵੀ ਆਈਸੀਬੀਏ ਸੀ ਆਰਤੀਆਂ ਨੇੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਇਹ ਗਲਤੀ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆਰਤੀਆਂ ਦੀ ਜਿਹੜੀ ਐਸੋਸੀਏਸ਼ਨ ਬਣੇ ਜਿੰਨੀਆਂ ਵੀ ਉਹਨਾਂ ਨੇ ਮਿਲ ਕੇ ਅਸੀਂ ਇਹ ਕਿਹਾ ਆਰਡੀ اف ਦਾ ਪੈਸਾ ਦਿਓ ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ ਉਹ ਕਹਿੰਦੇ ਉਹਦੇ ਬਾਰੇ ਆਪਾਂ ਲੱਗ ਮੀਟਿੰਗ ਕਰ ਲਾਂਗੇ ਉਤੇ ਪਰਸੈਂਟੇਜ ਦਾ ਥੋੜਾ ਬਹੁਤ ਸੈਂਪੀ ਬਣਾਉਣੀ ਪਊਗੀ ਪੈਸਾ ਉਹ ਆਰਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ ਕਪਤਨਬਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ ਸਾਡੀ ਅਵਦੇ ਮੁਦਦਾ ਵੀ ਅਸੀਂ ਉੱਥੇ ਠਾਇਆ ਹੂਸਾ 44 ਅਸੀਂ ਪਹਿਲੀ ਬੈਂਕ ਕਰ ਰੱਖੀ ਤੇ ਪੀਆਰ 126 ਪੀਆਰ 172 ਪੀਆਰ 102 ਦੀ ਜਿਹੜੀ ਇਸਮਾਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰਕਟੈਂਡ ਉਹ ਸੀ ਰਿਤਾਂਗੇ ਔਰੇ ਇੱਕ ਦਾਣਾ ਚਾਹਤਾ ਮਾਨਯੋਗ ਐਫਸੀਆਈ ਅਰਖ ਮੰਤਰੀ ਪਲਾਜੋਸੀ ਜੀ ਨਾਲ ਮੀਟਿੰਗ ਸੀ ਬੜੇ ਅੱਛੇ ਮਾਹੌਲ ਤੇ ਮੀਟਿੰਗ ਹੋਈ ਦੋ ਤਿੰਨ ਮੰਗਾਂ ਸੀ ਸਾਡੀਆਂ ਇਹ ਇਪਾਂ ਸਾਡੇ ਜਿਹੜੇ ਗੋਦਾਮ ਨੇ ਉਹਨੂੰ ਤੁਰੰਤ ਖਾਲੀ ਕੀਤਾ ਜਾਵੇ ਲਗਭਗ 10 ਲੱਖ ਮੀਟਰ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬੂ ਉਹਨਾਂ ਨੇ ਇਸ ਕਾਲ ਦਾ ਭਰੋਸਾ ਦਿੱਤਾ ਕਿ ਬਿਲਕੁਲ დასਲਕਾਂ ਤੇ ਅਸੀਂ ਪਰ ਮੰਨਤੇ ਲੈ ਕੇ ਜਾਵਾਂਗੇ ਬੁੱਕ ਤੇ ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲ ਉਹਨਾਂ ਦਾ ਜਿਹੜਾ ਕਿਰਾਇਆ एफसी ਲੈਂਦੀ ਹੈ ਜਾਂ ਐਫਸੀ ਦਿੰਦੀ ਹੈ ਉਹ ਪੰਜਾਬ ਦਾ ਟੱਕ ਹੈ ਪਰ ਫਿਰ ਵੀ ਐਫਸੀ ਜਿਹੜੀ ਹੈ ਉਹ ਸਾਨੂੰ ਸਾਡੇ ਗੋਦਾਮਾਂ ਚ ਘੱਟ ਕਰ ਲਿੰਦੀ ਹੈ ਜਿਹੜੀ ਪ੍ਰਕਿਊਰਮੈਂਟ ਤੇ ਹੁਣ ਤੱਕ ਸੈਂਪੀ ਹੋਈ ਟੀਚੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ ਹਲੇ ਟਾਈਮ ਲੱਗ ਜੂਗਾ ਸਾਨੂੰ 46 ਲੱਖ ਮੀਟ੍ਰਿਕ ਟਨ ਦੇ ਉਹਨਾਂ ਨੇ ਬਦਾਮ ਬਣਾਉਣ ਦੀ ਜਾਇ ਦਿੱਤੀ ਹੈ ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ 'ਚ ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ ਸਾਡੇ ਜਿਹੜੇ ਜ਼ਮੀਨ ਤੇ ਬਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਵਧਾਏ ਕਿਹੜੀ ਆਰਪੀਐਨ ਦੇ ਪਿਛਲੀ ਵਾਰ ਵੀ ਆਈਸੀਡੀਸੀ ਆਰਪੀਐਨ ਇਹ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਗਲਤੀ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆਰਤੀਆਂ ਦੀ ਜਿਹੜੀ ਐਸੋਸੀਏਸ਼ਨ ਬਣੇ ਜੰਮੀਆਂ ਵੀ ਉਹਨਾਂ ਨੇ ਮਿਲ ਕੇ ਅਸੀਂ ਇਹ ਕਰ ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ ਝੋਨੇ ਦੀ ਬਜਾਈ 15 ਜੂਨ ਨੂੰ ਇਸ ਵਾਰ ਅਸੀਂ 1 ਜੂਨ ਤੋਂ ਕਰ ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਪਰ ਹੁਣ ਕਿਉਂਕਿ 1 ਜੂਨ ਕਰ ਲਿਆ 15 ਦਿਨ ਘਟਾ ਲਏ ਤਾਂ ਮਤਲਬ ਚੋਨਾ ਪਹਿਲਾਂ ਆਉ। ਤਾਂ ਸੀ ਉਹਨਾਂ ਨੇ ਇਹ ਕਿਹਾ ਕਿ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾ। 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ ਖੁਸ਼ੀ ਘਰੇ ਜਾਵੇ। ਤੇ ਚਾਰੇ ਮੰਗਾ ਉਹਨਾਂ ਨੇ ਕਿਹਾ ਹਾਂ ਬਿਲਕੁਲ ਸਹੀ ਨੇ। ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਬੜੀ ਜਲਦੀ ਕਰ ਲਾਂਗੇ ਕਿਉਂਕਿ ਅਸੀਂ ਪਹਿਲਾਂ ਆਏ ਹੋਏ ਜੁਲਾਈ ਅਜ ਜੋ ਨਸਤੰਬਰ 15 ਨੂੰ ਆਊਗਾ ਜਿਹੜਾ ਵੀ ਪਹਿਲਾ ਪਹਿਲਾ ਜੂਨ ਸੀ ਸਾਡਾ ਉਹ 14 ਦਾ ਸੋ ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਹੀ ਇਹ ਮੀਟਿੰਗ ਕੀਤੀ ਹੈ ਤਾਂ ਕਿ ਕੋਈ ਹੋਰ ਡਿਸੀਜਨ ਐਫਸੀਆਈ ਜਾਂ ਕੋਈ ਹੋਰ ਪੰਸਪ ਵੱਲੋਂ ਜਾਂ ਕੋਈ ਪਨ ਗ੍ਰੀਨ ਵੱਲੋਂ ਲੈਣਾ ਪਿਆ ਤਾਂ ਅਸੀਂ ਟਾਈਮ ਕੋ ਦਾ ਸੀ ਆਡੀਐਸ ਦੀ ਮੈਂ ਕਿ ਕੁ ਗੱਲ ਹੋਈ ਆਡੀਐਸ ਬਾਰੇ ਵੀ ਗੱਲ ਹੋਈ ਅਸੀਕਾ ਕਿ ਆਡੀਫ ਦਾ ਪੈਸਾ ਦਿਓ ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ ਉਹ ਕਹਿੰਦੇ ਉਹਦੇ ਬਾਰੇ ਆਪਾਂ ਲੱਗ ਮੀਟਿੰਗ ਕਰ ਲਾਂਗੇ ਉੱਤੇ ਪਰਸੈਂਟੇਜ ਦਾ ਥੋੜਾ ਬਹੁਤ ਸੈਮ ਵੀ ਬਣਾਉਣੀ ਪਊਗੀ ਪੈਸਾ ਉਹ ਆਡੀਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਪਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ ਕੈਪਟਨ ਮਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ ਸੋ ਆਡੀਫ ਦੇ ਮੁੱਦਾ ਵੀ ਅਸੀਂ ਉੱਥੇ ਠਾਇਆ ਤੇ ਕੁੱਲ ਮਿਲਾ ਕੇ ਬੜੀ ਅੱਛੇ ਮਹੌਲ 'ਚ ਗੱਲਬਾਤ ਹੋਈ ਹੈ। ਪਰ ਮੈਨੂੰ ਉਮੀਦ ਹੈ ਕਿ ਅਗਲੀ ਮੀਟਿੰਗ ਵੀ ਆਉਣ ਵਾਲੇ 10 ਦਿਨਾਂ 'ਚ 12 ਦਿਨਾਂ 'ਚ ਹੋਊਗੀ। ਤਾਂ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਕਿਸਾਨ ਨੂੰ ਸੀਸੀਐਲ ਦਾ ਪੈਸਾ ਜਿਹੜਾ ਫਸਲ ਦਾ ਪੈਸਾ ਉਹ ਲੇਟ ਹੋਵੇ ਜਾਂ ਉਹਦੀ ਫਸਲ ਚੁੱਕਣ 'ਚ ਲੇਟ ਹੋਵੇ। ਇਸ ਵਾਰ ਜੋ ਕਿ ਅਸੀਂ 1 ਜੂਨ ਤਾਂ ਕੀਤਾ ਹੈ ਤਾਂ ਕਿ 15 ਸਤੰਬਰ ਤੱਕ ਕਿਉਂਕਿ ਉਸ ਤੱਕ ਮੌਇਸਚਰ ਨਹੀਂ ਆਉਂਦਾ। ਮੌਸਮ ਦੇ ਵਿੱਚ ਨੀ ਤਾਂ ਮoiਸਚਰ ਵਾਲਾ ਮੀਟਰ ਜਿਹੜਾ ਉਤੋਂ ਤਰੇਲ ਪੈਣ ਲੱਗ ਜਾਂਦੀ ਹੈ ਅਕਤੂਬਰ ਚ ਮoiਸਚਰ ਵਾਲਾ ਮੀਟਰ ਜਿਹੜਾ ਉਹ ਲਾਉ ਹੀ ਨਹੀਂ ਕਰਦਾ ਉਹਦੇ ਵਾਸਤੇ ਕਈ ਵਾਰੀ ਕਿਸਾਨਾਂ ਨੂੰ ਟੈਕਸ ਵੀ ਲਗਾਉਣੇ ਪੈਂਦੇ ਨੇ ਜਾਂ ਕਰਨਾ ਪੈਂਦਾ ਵੀ ਜਿਵੇਂ ਮਰਜ਼ੀ ਕਰ ਯਾਰ 5 ਰੁਪਏ ਘਟਾ ਲਾ ਯਾਰ 10 ਘਟਾ ਲਾ ਤੇ ਮੇਰਾ ਟੋਲ ਦੇ ਯਾਰਾਂ ਨੂੰ ਸੋ ਇਸ ਵਾਰ ਉਹ ਮੁਸ਼ਕਲ ਨਹੀਂ ਆਊਗੀ 새 ਨਵਾਂ ਪਿਆਰ ਕਰ ਰਹੇ ਆ ਬਹੁਤ ਉਮੀਦ ਹੈ ਕਿ ਇਸ ਵਾਰ ਸੋਨੇ ਦੀ ਫਸਲ ਜਿਹੜੀ ਹੈ ਬੜੀ ਅੱਛੀ ਹੈ ਐਡਵਾਂਸ ਮੌਨਸੂਨ ਵੀ ਐਡਵਾਂਸ ਆ ਗਈ ਤੇ ਬਿਜਲੀ ਵੀ ਸਾਡੇ ਕੋਲ अवेलेबल ਹੈ ਹੁਣ ਤਾਂ ਫਸਲ ਮਤਲਬ ਜਿਹਨੂੰ ਕਹਿੰਦੇ ਪੰਜਾਬੀ ਚ ਬੂਜਾ ਮਾਰ ਗਈ। ਉਹ ਫਸਲ ਜਿਹੜੀ ਇਹ ਬੂਜਾ ਮਾਰ ਗਈ ਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਕਿਸਾਨਾਂ ਦੀ ਬੜੀ ਅੱਛੀ ਫਸਲ ਬੜਾ ਅੱਛਾ ਚਾਰ ਆਊਗਾ। ਪੂਸਾ 44 ਅਸੀਂ ਪਹਿਲੀ ਬੈਂ ਕਰ ਰੱਖੀ। ਤੇ ਪੀਆਰ 126 ਪੀਆਰ 127 ਪੀਆਰ 128 ਦੀ ਜਿਹੜੀ ਕਿਸਮਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰੱਖੇ ਨੇ ਉਹ ਅਸੀਂ ਰਿਤਾਂਗੇ ਔਰ ਇੱਕ ਇੱਕ ਦਾਣਾ ਚੁੱਕਾਂਗੇ ਹਾਂਜੀ ਸਰਪੰਚ ਸਾਹਿਬ ਜਿਸ ਤਰੀਕੇ ਨਾਲ ਧਮਕੀ ਆਈ ਹੈ ਜੀ ਮੇਲ ਆਈ ਔਰ ਆਪਕੇ ਲਈ ਵੀ ਆਈ ਹੈ ਉਸਕੇ ਬਾਅਦ 5 ਈਮੇਲ ਆਉਂਦੇ ਹੈ ਔਰ ਆਪਕੋ ਵੀ ਧਮਕੀ ਮਿਲਦੀ ਹੈ ਦੇਖੋ ਜਿਹੜਾ ਬੰਦਾ ਦੇਸ਼ हित ਚ ਕੰਮ ਕਰੂਗਾ ਜਿਹੜਾ ਬੰਦਾ ਪੰਜਾਬ ਲਈ ਕੰਮ ਕਰੂਗਾ ਉਹਨਾਂ ਨੂੰ ਕੁਝ ਸ਼ਾਰਤੀ ਅੰਸਰ ਨਹੀਂ ਬਰਦਾਸ਼ਤ ਕਰਦੇ ਹੋਣਾ ਇਹੋ ਜਿਹੀ ਗਿੱਦਰ ਧਮਕੀ ਤੁਸੀਂ ਤਾਂ